ਇਧਰਲੇ ਪਾਸੇ ਕਾਰ ਖੜੀ ਇਹ ਦਿਖਾ ਦੀਆਂ, ਵਰਨਾ ਖੜੀ ਆ, ਵਰਨਾ ਦਾ ਸਮਾਨ ਲੋਕ ਲੈ ਗਏ। ਹੁਣ ਆਹ ਦੇਖੋ ਲਾਈਟਾਂ ਬਾਈ, ਤੇ ਇਹ ਲਾਈਟ ਆਪਣੀ ਖਰਾਬ ਹੋ ਜਾਂਦੀ, ਵਰਨਾ ਦੀ ਲਾਈਟ ਤੁਸੀਂ ਲਿਆ ਸਕਦੇ ਹੋ। ਇਧਰਲੇ ਪਾਸੇ ਲਾਈਟਾਂ ਨਾ, ਤੇ ਇਹਦਾ ਵੀ ਤੁਹਾਨੂੰ ਤੋਲ ਕੇ ਮਿਲ ਜੂਗਾ। ਆਰਟੀਗਾ ਗੱਡੀ ਖੜੀ ਆ ਬਾਈ ਮਰੂਤੀ ਸੁਜ਼ੂਕੀ ਵਾਲਿਆਂ ਦੀ। ਇਹ ਦੇਖੋ ਇਧਰਲੇ ਪਾਸੇ ਲਾਈਟਾਂ ਲੂਟਾਂ, ਇਹ ਵੀ ਗੱਡੀ ਆ ਦੇਖੋ ਲੋਕ ਲੈ ਵੀ ਗਏ ਹਨਾ, ਡਿੱਗੀ ਡੁੱਗੀ ਲੈ ਗਏ। ਤੁਸੀਂ ਇਹ ਲਿਆ ਸਕਦੇ ਹੋ, ਇਹ ਵੀ ਤੁਹਾਨੂੰ ਤੋਲ ਕੇ ਸਮਾਨ ਮਿਲ ਜੂਗਾ ਇਸ ਗੱਡੀ ਦਾ ਵੀ। ਖੜੀ ਆ ਪਜੈਰੋ ਗੱਡੀ, ਪਜੈਰੋ ਹੈ, ਝੋਟਾ ਇਹਦੇ ਵਰਗਾ ਕੋਈ ਬਣਿਆ ਨਹੀਂ ਗਿਆ ਐਸਯੂਵੀ ਦੇ ਵਿੱਚ, ਸਿਰਾ ਗੱਡੀ ਹੈ ਜਮਾਂ। ਤੇ ਇਹ ਗੱਡੀ ਦਾ ਸਮਾਨ ਤੁਹਾਨੂੰ ਮਿਲ ਜੂਗਾ ਤੋਲ ਕੇ। ਆਹ ਇਹ ਟਰੱਕ ਖੜਾ ਇਧਰਲੇ ਪਾਸੇ ਨੀਲਾ, ਇਹ ਤੇ ਨਿਗਾਹ ਮਰਾ, ਇਹ ਜੈਕ ਕੰਪਨੀ ਦਾ ਟਰੱਕ ਆ ਬਾਈ। ਤੇ ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਵਧੀਆ ਹਾਲਤ ਦੇ ਵਿੱਚ, ਜਿਵੇਂ ਕਿ ਐਕਸੀਡੈਂਟ ਕਈ ਵਾਰੀ ਹੋ ਜਾਂਦੇ ਆ, ਤੇ ਹੁਣ ਸਕ੍ਰੈਪ ਦੇ ਵਿੱਚ ਖੜਾ। ਇਹਦਾ ਸਮਾਨ ਜੇ ਕਿਸੇ ਵੀਰ ਨੂੰ ਚਾਹੀਦਾ ਉਹ ਮਿਲ ਜੂਗਾ। ਦੇਖ ਸਕਦੇ ਹੋ ਮਿੱਤਰੋ, ਇਸ ਟਾਈਮ ਮੈਂ ਬਈ ਗੱਡੀਆਂ ਦੇ ਵਿਚਾਲੇ ਖੜਾ। ਦੇਖੋ ਕਿੰਨੀਆਂ ਗੱਡੀਆਂ ਆਸੇ-ਪਾਸੇ ਖੜੀਆਂ ਮੇਰੇ, ਵਰਨਾ ਖੜੀ, ਸ਼ੈਵਰਲੈਟ ਦੀਆਂ ਕਾਰਾਂ ਖੜੀਆਂ, ਪਜੈਰੋ ਖੜੀਆਂ, ਬਾਹਰਲੀ ਕੰਪਨੀ ਦੀਆਂ ਗੱਡੀਆਂ ਖੜੀਆਂ। ਇਧਰਲੇ ਪਾਸੇ ਦਿਖਾ ਦੀ, ਜਿਨ੍ਹਾਂ ਦਾ ਨਾਂ ਵੀ ਨਹੀਂ ਪਤਾ ਸਾਨੂੰ ਕਿਹੜੇ ਕਿਹੜੀ ਕੰਪਨੀ ਆ। ਅਸੀਂ ਇਸ ਟਾਈਮ ਖੜੇ ਹਾਂ ਹੁਸ਼ਿਆਰਪੁਰ ਦੇ ਵਿੱਚ, ਫੋਕਲ ਪੁਆਇੰਟ ਆ ਜਿਹੜਾ ਫਗਵਾੜਾ ਰੋਡ ਤੇ, ਉੱਥੇ ਇਹ ਕਬਾੜ ਮਾਰਕੀਟ ਹੈਗੀ ਆ ਵੀਰੇ ਗੱਡੀਆਂ ਦੀ। ਇੱਥੋਂ ਟਰੈਕਟਰ ਵੀ ਤੋਲ ਕੇ ਮਿਲਦੇ ਆ, ਗੱਡੀਆਂ ਦਾ ਸਮਾਨ ਵੀ ਤੋਲ ਕੇ ਮਿਲਦਾ। ਪਹਿਲਾਂ ਵੀਰ ਹੋਰੀ ਦੱਸਦੇ ਸੀਗੇ ਵੀ ਅਸੀਂ ਗੱਡੀਆਂ ਬਣੀਆਂ ਬਣਾਈਆਂ ਦੇ ਦਿੰਦੇ ਸੀਗੇ 40-50 ਰੁਪਏ ਕਿਲੋ ਦੇ ਹਿਸਾਬ ਨਾਲ, ਪਰ ਇਸ ਟਾਈਮ ਆ ਕੇ ਜਿਹੜਾ ਉਹ ਕੰਮ ਬੰਦ ਕਰਤਾ। ਹੁਣ ਜਿਹੜਾ ਗੱਡੀਆਂ ਦਾ ਸਮਾਨ ਆ ਸਿਰਫ ਉਹੀ ਮਿਲਦਾ, ਕਿਉਂਕਿ ਗੱਡੀਆਂ ਇਹ ਇਕੱਲੀਆਂ ਸਕ੍ਰੈਪ ਦੇ ਤੌਰ ਤੇ ਹੀ ਵਰਤੀਆਂ ਜਾਂਦੀਆਂ, ਇਹਨਾਂ ਦੇ ਵਿੱਚ ਕੋਈ ਆਰਸੀ ਵਗੈਰਾ ਦਾ ਝੰਜਟ ਨਹੀਂ ਹੁੰਦਾ, ਆਰਸੀ ਦਾ ਹੁੰਦਾ ਨਹੀਂਗਾ ਸਿਸਟਮ। ਇਸੇ ਕਰਕੇ ਹੁਣ ਇਹ ਸਮਾਨ ਵਿਕਦਾ ਇਕੱਲਾ। ਇਹ ਸਮਾਨ ਹੁਣ ਤੁਹਾਨੂੰ ਮਿਲੂਗਾ ਤੋਲ ਕੇ। ਜਿਵੇਂ ਤੁਸੀਂ ਆਮ ਮਾਰਕੀਟਾਂ ਦੇ ਵਿੱਚੋਂ ਦੇਖਦੇ ਹੋ, ਉਹ ਤੁਹਾਨੂੰ ਕੋਈ ਕਿੰਨੇ ਦਾ ਲਾ ਦਿੰਦਾ, ਕੋਈ ਕਿੰਨੇ ਦਾ ਲਾ ਦਿੰਦਾ, ਪਰ ਇੱਥੇ ਤੁਹਾਨੂੰ ਤੋਲ ਕੇ ਮਿਲੂਗਾ ਹਰੇਕ ਸਮਾਨ, ਉਹ ਵੀ ਕੁਛ ਕੁ ਰੁਪਈਆਂ ਦੇ ਵਿੱਚ, ਓਰੀਜਨਲ ਸਮਾਨ ਗੱਡੀਆਂ ਦਾ। ਹੁਣ ਇਧਰਲੇ ਪਾਸੇ ਸ਼ੈਵਰਲੈਟ ਦੀ ਕਾਰ ਦਿਖਾ, ਕਈ ਕਾਰਾਂ ਮੈਂ ਰੋਡ ਤੇ ਚੱਲਦੀਆਂ ਵੀ ਦੇਖੀਆਂ, ਲੋਕਾਂ ਕੋਲ ਹੈਗੀਆਂ ਵੀ ਆ। ਹੁਣ ਜੇ ਉਹਨਾਂ ਨੂੰ ਸਮਾਨ ਨਹੀਂ ਮਿਲਦਾ ਇਹਨਾਂ ਦਾ, ਤਾਂ ਤੁਸੀਂ ਆਹ ਗੱਡੀ ਖੜੀ, ਇਹਦਾ ਸਮਾਨ ਜਿਹੜਾ ਮਰਜ਼ੀ ਇੱਥੋਂ ਕੱਢ ਕੇ ਲਿਆ ਸਕਦੇ ਹੋ ਤੁਸੀਂ ਨਾ। ਹੋਰ ਮੈਂ ਤੁਹਾਨੂੰ ਦਿਖਾਉਣਾ, ਇਧਰਲੇ ਪਾਸੇ ਆਹ ਗੱਡੀ ਦਿਖਾ ਬਾਈ ਓਏ। ਦੇਖੋ ਗੱਡੀ ਅੰਦਰੋਂ ਸਾਫ਼ ਕਿਵੇਂ ਪਈ ਆ ਪੂਰੀ ਹੈ ਨਾ। ਇਹਦਾ ਜੇ ਕੋਈ ਸਮਾਨ ਅੰਦਰੋਂ ਮਾੜਾ ਮੋਟਾ ਹੈਗਾ, ਇਹ ਤਾਂ ਵੈਸੇ ਹਨਾ ਅੰਦਰੋਂ ਤਾਂ ਖਤਮ ਹੀ ਹੈ ਜਮਾਂ ਨਾ, ਤੇ ਇਹਦਾ ਸਮਾਨ ਵੀ ਤੁਹਾਨੂੰ ਮਿਲ ਜੂਗਾ। ਇਧਰਲੇ ਪਾਸੇ ਵਰਨਾ ਦਿਖਾ ਦੀ, ਵਰਨਾ ਵੀ ਖੜੀ ਆ, ਵਰਨਾ ਬਹੁਤ ਬੰਦਿਆਂ ਕੋਲੇ ਆ। ਉਹ ਵਰਨਾ ਕਬਾੜ ਦੇ ਵਿੱਚ ਖੜੀ ਆ। ਕੁਛ ਕੁ ਬਾਰੇ ਜਿੰਨਾ ਬਾਰੇ ਮੈਨੂੰ ਪਤਾ ਮੈਂ ਤੁਹਾਨੂੰ ਦੱਸੂਗਾ ਵੀ ਆਹ ਸਮਾਨ ਤੁਹਾਡੇ ਕੰਮ ਆ ਸਕਦਾ ਵੀ ਜਿਹੜਾ ਸਮਾਨ ਆ ਨਾ। ਬਾਕੀ ਆਹ ਖੜੀ ਆ ਪਜੈਰੋ ਗੱਡੀ, ਪਜੈਰੋ ਹੈ, ਝੋਟਾ ਇਹਦੇ ਵਰਗਾ ਕੋਈ ਬਣਿਆ ਨਹੀਂ ਗਿਆ ਐਸਯੂਵੀ ਦੇ ਵਿੱਚ, ਸਿਰਾ ਗੱਡੀ ਹੈ ਜਮਾਂ। ਤੇ ਇਹ ਗੱਡੀ ਦਾ ਸਮਾਨ ਤੁਹਾਨੂੰ ਮਿਲ ਜੂਗਾ ਤੋਲ ਕੇ, ਜਿਹੜਾ ਮਰਜ਼ੀ ਸਮਾਨ ਲੈ ਜਾਓ। ਆ ਦੇਖੋ ਲੋਕ ਲਾਈਟਾਂ ਲੂਟਾਂ ਲੈ ਵੀ ਗਏ ਇਹਦੀਆਂ ਨਾ। ਬਾਕੀ ਬਈ ਆਹ ਦੇਖੋ ਇਧਰਲੇ ਪਾਸੇ ਏਸੀ ਕੰਡੈਂਸਰ ਵਗੈਰਾ, ਅੰਦਰੋਂ ਇੰਜਨ ਉਂਜਨ ਤੁਸੀਂ ਲੈ ਜਾਓ, ਇਹਦਾ ਤੋਲ ਕੇ ਲੈ ਜਾਓ ਇੰਜਨ ਤੇ ਉਸ ਹਿਸਾਬ ਨਾਲ। ਬਾਕੀ ਇਧਰਲੇ ਪਾਸੇ ਸ਼ੈਵਰਲੈਟ ਦੀ ਗੱਡੀ ਆ ਗਈ, ਸ਼ੈਵਰਲੈਟ ਦੀਆਂ ਕਈ ਗੱਡੀਆਂ ਖੜੀਆਂ, ਜਿਹਦੇ ਆ ਮੰਨ ਕੇ ਚਲੋ ਬਾਈ ਖੜਾ, ਇਹ ਵੀ ਸ਼ੈਵਰਲੈਟ ਦੀ ਗੱਡੀ ਆ। ਇਧਰਲੇ ਪਾਸੇ ਆਹ ਗੱਡੀ ਦਿਖਾ ਬਾਈ। ਹੁਣ ਜਿਵੇਂ ਲਾਈਟਾਂ ਲੂਟਾਂ ਤੁਹਾਨੂੰ ਇਹਦੀਆਂ ਚਾਹੀਦੀਆਂ ਜਾਂ ਕੋਈ ਸ਼ੋਸ਼ਾ ਚਾਹੀਦੀ ਹੈ, ਬਾਡੀ ਬੁੱਡੀ ਚਾਹੀਦੀ ਹੈ, ਉਹਨਾਂ ਤੋਂ ਲਿਜਾ ਸਕਦੇ ਹੋ। ਇਧਰਲੇ ਪਾਸੇ ਕਾਰ ਖੜੀ ਹੈ, ਇਹ ਦਿਖਾ ਦੀਆਂ, ਵਰਨਾ ਖੜੀ ਹੈ, ਵਰਨਾ ਦਾ ਸਮਾਨ ਲੋਕ ਲੈ ਗਏ। ਹੁਣ ਆਹ ਦੇਖੋ ਲਾਈਟਾਂ ਬਾਈ, ਤੇ ਇਹਦਾ ਲਾਈਟ ਆਪਣੀ ਖਰਾਬ ਹੋ ਜਾਂਦੀ, ਵਰਨਾ ਦੀ ਲਾਈਟ ਤੁਸੀਂ ਲਿਜਾ ਸਕਦੇ ਹੋ। ਇਧਰਲੇ ਪਾਸੇ ਲਾਈਟਾਂ ਨਾ, ਤੇ ਇਹਦਾ ਵੀ ਤੁਹਾਨੂੰ ਤੋਲ ਕੇ ਮਿਲ ਜੂਗਾ। ਉਹ ਗੱਡੀ ਨੀਲੀ ਜੀ ਖੜੀ ਆ, ਇਧਰਲੇ ਪਾਸੇ ਬਣਿਆ ਬਣਾਇਆ ਇੱਕ ਟਰੱਕ ਟਾਈਪ ਗੱਡੀ ਖੜੀ ਆ, ਇਧਰਲੇ ਪਾਸੇ ਦਿਖਾ ਦੀ ਗੱਡੀ ਹੈ ਨਾ ਚਿੱਟੀ ਜੀ, ਇਹਦਾ ਵੀ ਸਮਾਨ ਤੁਹਾਨੂੰ ਤੋਲ ਕੇ ਮਿਲ ਜੂਗਾ। ਇਧਰਲੇ ਪਾਸੇ ਆਹ ਦੇਖ ਬਾਈ, ਆਹ ਇਹ ਟਰੱਕ ਖੜਾ ਇਧਰਲੇ ਪਾਸੇ ਨੀਲਾ, ਇਹ ਤੇ ਨਿਗਾਹ ਮਰਾ। ਇਹ ਜੈਕ ਕੰਪਨੀ ਦਾ ਟਰੱਕ ਆ ਬਾਈ। ਤੇ ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ, ਵਧੀਆ ਹਾਲਤ ਦੇ ਵਿੱਚ, ਜਿਵੇਂ ਕਿ ਐਕਸੀਡੈਂਟ ਕਈ ਵਾਰੀ ਹੋ ਜਾਂਦੇ ਆ ਤੇ ਹੁਣ ਸਕ੍ਰੈਪ ਦੇ ਵਿੱਚ ਖੜਾ। ਇਹਦਾ ਸਮਾਨ ਜੇ ਕਿਸੇ ਵੀਰ ਨੂੰ ਚਾਹੀਦਾ ਉਹ ਮਿਲ ਜੂਗਾ। ਇਧਰਲੇ ਪਾਸੇ ਵਰਨਾ ਹੀ ਖੜੀ ਆ ਬਾਈ, ਆਦੇ ਇੱਕ ਆਹ ਖੜੀ ਆ ਵਰਨਾ ਬਾਈ ਲਾਲ ਰੰਗ ਦੀ। ਇਹਦੀਆਂ ਲਾਈਟਾਂ ਲੂਟਾਂ ਜਿਵੇਂ ਆ, ਮਗਰਲੇ ਪਾਸਿਆਂ ਵਾਲੀ ਲਾਈਟਾਂ, ਸ਼ੀਸ਼ੇ ਸ਼ੂਸ਼ੇ, ਸਾਈਡ ਮਿਰਰ, ਕੁਛ ਨਾ ਕੋਈ ਯਾਰ ਕੁਛ ਮਰਜ਼ੀ ਲੈ ਜਾਓ। ਆਪਣੇ ਗੱਡੀਆਂ ਦਾ ਕੰਮ, ਕਈ ਪਾਰਟਸ ਨਹੀਂ ਮਿਲਦੇ ਇਹੋ ਜਿਹੇ, ਕਈ ਵਾਰ ਸਿਚੁਏਸ਼ਨ ਆ ਜਾਂਦੀ ਆਪਾਂ ਨੂੰ ਗੱਡੀਆਂ ਦੇ ਕਈ ਪਾਰਟਸ ਨਹੀਂ ਮਿਲਦੇ, ਉਹ ਵੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਬਾਕੀ ਇਧਰਲੇ ਪਾਸੇ ਸਾਨੂੰ ਮੌਕਾ ਮਿਲਿਆ ਸੀ ਵੀਡੀਓ ਬਣਾਉਣ ਦਾ, ਮੈਂ ਕਿਹਾ ਯਾਰ ਲੋਕਾਂ ਦਾ ਫਾਇਦਾ ਕਰਾਈਏ, ਆਪਾਂ ਫਾਇਦਾ ਕਰਾਉਣ ਵਾਸਤੇ ਵੀਡੀਓ ਪਾਈ ਆ। ਕੁਛ ਕੁ ਰੁਪਈਆਂ ਦੇ ਵਿੱਚ ਮੈਂ ਕਹਿੰਦਾ ਯਾਰ ਤੁਸੀਂ ਇੱਥੇ ਆ ਕੇ ਯਾਦ ਕਰੋਗੇ, ਇੰਨਾ ਸਸਤਾ ਤੁਹਾਨੂੰ ਸਿਸਟਮ ਮਿਲ ਜਾਣਾ। ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਇਹੋ ਜਿਹੀ ਵੀਡੀਓ ਕਿਸੇ ਨੇ ਨਾ ਪਾਈ ਹੈ ਤੇ ਨਾ ਪਾਉਣੀ ਆ। ਲੋਕ ਕਹਿ ਦਿੰਦੇ ਆ ਬਈ ਕੋਈ ਕਿੰਨੇ ਮੰਗਦਾ, ਕੋਈ ਪਾਰਟ ਦੇ ਕੋਈ ਕਿੰਨੇ ਮੰਗਦਾ, ਫੀਏਟ ਕੰਪਨੀ ਦੀ ਗੱਡੀ ਖੜੀ ਆ, ਕੋਈ ਕਿੰਨੇ ਮੰਗਦਾ। ਤੇ ਤੁਸੀਂ
ਉਹ ਦੂਜੀ ਵੀ ਖੜੀ ਆ, ਉਹ ਜਿਹੜੀ ਕੀ ਨਾਂ ਸੀ ਉਹਦਾ, ਗੋਲਫ।
ਕਿਹੜੀ ਆ? ਗੋਲਫ ਖਣੀ, ਗੋਲਫ ਕਾਰ, ਪਤਾ ਨਹੀਂ ਕਿਹੜੀ ਕਾਰ ਜਿਹੜੀ ਤੁਸੀਂ ਦੇਖ ਸਕਦੇ ਹੋ। ਉਹ ਗੋਲਫ ਗੁਲਫ ਖੇਡਣ ਵਾਲਿਆਂ ਕੋਲ ਹੁੰਦੀ ਆ ਜਾਂ ਜੰਗਲਾਂ ਜੁੰਗਲਾਂ ਜੰਗਲ ਜੁੰਗਲ ਸਫਾਰੀ ਕਰਾਉਂਦੇ ਆ ਉਦੋਂ ਇਹ ਗੱਡੀ ਤੇ ਬਹਾ ਕੇ ਟਿਕਟ ਲੈ ਕੇ ਕਰਾਉਂਦੇ ਹੁੰਦੇ ਆ। ਇਹ ਗੱਡੀ ਖੜੀ, ਇਹ ਵੀ ਕੁਛ ਕੁ ਰੁਪਈਆਂ ਦੇ ਵਿੱਚ ਬਾਈ ਕਹਿੰਦੇ ਦੇ ਦਾਂਗੇ। ਆਹ ਗੱਡੀ ਖੜੀ ਆ ਮਿੱਤਰੋ, ਇਹਦਾ ਵੀ ਤੁਸੀਂ ਸੌਦਾ ਮਾਰ ਸਕਦੇ ਹੋ, ਇਹ ਵੀ ਤੁਹਾਨੂੰ ਤੋਲ ਕੇ ਮਿਲ ਜੂ ਨਾ।
ਇਹ 100 ਤੋਂ ਥੱਲੇ ਮਿਲ ਜੂ ਤੋਲ ਕੇ।
100 ਤੋਂ ਥੱਲੇ ਰੁਪਈਏ ਇਹਨਾਂ ਨੇ ਕਹੇ ਸੀ ਤੋਲ ਕੇ ਇਸ ਗੱਡੀ ਦੇ। ਇਹ ਗੱਡੀ ਵੀ ਤੁਹਾਨੂੰ ਤੋਲ ਕੇ ਇੱਥੋਂ ਮਿਲ ਜਾਣੀ, ਕੰਡੀਸ਼ਨ ਦੀ ਓਕੇ ਪਈ ਆ।
ਇਹ ਕੰਡੀਸ਼ਨ ਦੀ ਓਕੇ ਪਈ ਆ ਜਮਾਂ, ਸੀਟਾਂ ਸੂਟਾਂ ਸਟੀਅਰਿੰਗ ਵਗੈਰਾ ਸਾਰਾ ਕੁਝ ਓਕੇ ਆ।
ਹਾਂ, ਇਹ ਵੀ ਗੱਡੀ ਤੁਹਾਨੂੰ ਤੋਲ ਕੇ ਮਿਲ ਜੂਗੀ। ਇਹ ਗੱਡੀਆਂ ਸਾਰੀਆਂ ਜਿੰਨੀਆਂ ਇੱਥੇ ਗੱਡੀਆਂ ਖੜੀਆਂ ਬਾਈ, ਜਿੰਨੀਆਂ ਵੀ ਖੜੀਆਂ ਵੱਡੀਆਂ ਛੋਟੀਆਂ, ਸਾਰਿਆਂ ਦਾ ਸਮਾਨ ਇੱਥੋਂ ਤੁਹਾਨੂੰ ਤੋਲ ਕੇ ਕੁਛ ਕੁ ਰੁਪਈਆਂ ਦੇ ਵਿੱਚ ਹੀ ਮਿਲ, 100 ਰੁਪਏ ਦੇ ਥੱਲੇ ਹੀ ਮੇਰੇ ਖਿਆਲ ਨਾਲ ਮਿਲ ਜੂਗਾ।
100 ਤੋਂ ਥੱਲੇ।
ਸ਼ੇਅਰ ਕਰਿਓ, ਬਾਕੀ ਨੰਬਰ ਮੈਂ ਦੇ ਦੂੰਗਾ, ਰੇਟ ਦਾ ਕਨਫਰਮ ਕਰ ਲਿਓ ਬਾਈ ਬਾਈਆਂ ਨਾਲ ਕੀ ਰੇਟ ਮਿਲੂਗਾ। ਬਾਕੀ ਟਰੈਕਟਰਾਂ ਟਾਇਰਾਂ ਦੇ ਰੇਟ ਮੈਂ ਤੁਹਾਨੂੰ ਦੱਸਤੇ ਆ, ਗੱਡੀਆਂ ਦੇ ਰੇਟ ਦਾ ਸਾਨੂੰ ਹਜੇ ਕਨਫਰਮ ਨਹੀਂ ਹੈਗਾ, ਤੁਸੀਂ ਗੱਡੀਆਂ ਦੇ ਰੇਟ ਦਾ ਪਤਾ ਕਰ ਲਓ। ਪਰ ਇੰਨੀ ਗਾਰੰਟੀ ਲੈਂਦੇ ਆ ਵੀ ਬਹੁਤ ਸਸਤੇ ਰੁਪਈਆਂ ਦੇ ਵਿੱਚ ਤੁਹਾਨੂੰ ਇਹ ਗੱਡੀਆਂ ਦਾ ਸਪੇਅਰ ਪਾਰਟ ਜਮਾਂ ਸਸਤੇ ਰੁਪਏ ਦੇ ਵਿੱਚ ਤੋਲ ਕੇ ਸਪੇਅਰ ਪਾਰਟ ਮਿਲ ਜੂਗਾ। ਸਭ ਤੋਂ ਵੱਡੀ ਗੱਲ ਇਹ ਆ। ਇਧਰਲੇ ਪਾਸੇ ਦਿਖਾ ਦੀ ਬਈ, ਡੈਮੋ ਵਹੀਕਲ ਆ ਗਿਆ। ਉਹ ਪਾਸੇ ਲਾਲ ਜੀਆਂ ਗੱਡੀਆਂ ਖੜੀਆਂ, ਉਹ ਵੀ ਦਿਖਾ ਦਈਏ ਜਾਂ ਮਾੜੀਆਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਵਾਰ ਨਿਗਾਹ ਸਾਰਿਆਂ ਤੇ ਹੀ ਮਰਾ ਦਿੰਦੇ ਆ, ਕਈ ਵੀਰ ਕੋਲੇ ਕਿਹੜੀ ਗੱਡੀ ਆ, ਕਿਸੇ ਕੋਲੇ ਕਿਹੜੀ ਆ ਨਾ। ਬਾਕੀ ਆ ਟਰੈਕਟਰਾਂ ਦੀ ਵੀਡੀਓ ਮੈਂ ਅਲੱਗ ਪਾਈ, ਇਹਦੇ ਵੀ ਮੈਂ ਤੁਹਾਨੂੰ ਰੇਟ ਦੱਸ ਦੂੰਗਾ ਬਾਅਦ ਚੋਂ।
ਆ ਨੋਵਾ ਨੋਵਾ
ਆ ਸ਼ੈਵਰਲੇਟ ਦੀ ਖੜੀ ਆ ਬਾਈ।
ਨਹੀਂ ਨਹੀਂ, ਇੱਧਰ ਆਹਾ
ਕਿਹੜੀ ਆਹ? ਇਹ ਸ਼ਾਇਦ ਨੋਵਾ ਹੀ ਆ, ਨਹੀਂ ਆਰਟੀਗਾ ਲੱਗਦੀ ਸ਼ਾਇਦ।
ਇਹ ਤਾਂ ਵਧੀਆ ਕਿਸੇ ਨੂੰ ਅਰਟੀਗਾ।
ਆਰਟੀਗਾ ਗੱਡੀ ਖੜੀ ਆ ਬਾਈ ਮਰੂਤੀ ਸੁਜ਼ੂਕੀ ਵਾਲਿਆਂ ਦੀ। ਇਹ ਦੇਖੋ ਇਧਰਲੇ ਪਾਸੇ ਲਾਈਟਾਂ ਲੂਟਾਂ, ਇਹ ਵੀ ਗੱਡੀ ਆ ਦੇਖੋ, ਲੋਕ ਲੈ ਵੀ ਗਏ ਹਨਾ, ਡਿੱਗੀ ਡੁੱਗੀ ਲੈ ਗਏ। ਤੁਸੀਂ ਇਹ ਲਿਆ ਸਕਦੇ ਹੋ, ਇਹ ਵੀ ਤੁਹਾਨੂੰ ਤੋਲ ਕੇ ਸਮਾਨ ਮਿਲ ਜੂਗਾ ਇਸ ਗੱਡੀ ਦਾ ਵੀ। ਇਧਰਲੇ ਪਾਸੇ ਖੜੀ ਆ ਸ਼ੈਵਰਲੇਟ ਦੀ ਗੱਡੀ ਖੜੀ ਆ। ਇਧਰਲੇ ਦੀ ਕੰਪਨੀ ਨਹੀਂ ਪਤਾ ਕਿਹੜੀ ਕੰਪਨੀ ਦੀ ਹੈ, ਕੋਈ ਬਾਹਰਲੀ ਕੰਪਨੀ ਹੈ ਜਾਂ ਪੁਰਾਣੀ ਕੰਪਨੀ ਆ, ਉਸ ਕੰਪਨੀ ਦੀ ਗੱਡੀ ਖੜੀ ਹੈ। ਜਿਹੜੇ ਵੀਰ ਕੋਲ ਇਹ ਕੰਪਨੀ ਦੀ ਗੱਡੀ ਹੈਗੀ ਸਾਨੂੰ ਦੱਸਿਓ ਜ਼ਰੂਰ ਵੀ ਕਿਹੜੀ ਕੰਪਨੀ ਹੈ। ਇੱਕ ਜੇ ਸਮਾਨ ਚਾਹੀਦਾ ਤਾਂ ਮਿਲ ਜੂਗਾ, ਆਹ ਟਰੱਕ ਦਾ ਹੀ ਮਿਲ ਜੂਗਾ। ਹੁਣ ਸ਼ੇਅਰ ਕਰ ਦਿਓ, ਨੰਬਰ ਆਪਾਂ ਬਾਈ ਦਾ ਉੱਤੇ ਪਾ ਦਾਂਗੇ, ਉੱਤੇ ਚਲਾ ਦਾਂਗੇ ਨਾ ਲੈ ਕੇ ਨੰਬਰ। ਸ਼ੇਅਰ ਕਰਿਓ ਮਿੱਤਰੋ, ਧੰਨਵਾਦ, thank you.